ਸਾਡੇ ਬਾਬੇ ਵੀ ਨਹੀਂ ਗਏ ਉਹ ਕਹਿੰਦੇ ਭਾਵੇਂ ਝੱਗਾ ਪੱਟਾ ਹੀ ਸੀ ਘਰ ਕੱਚੇ ਸੀ ਪਰ ਰਵਾਂਗੇ ਇੱਥੇ ਮਹਾਰਾਣੀ ਜਿੰਦਾ ਨੇ ਵੀ ਆਖਿਆ ਸੀ ਇੰਗਲੈਂਡ ਗੋਰਿਆਂ ਨੂੰ ਉਹਨੇ ਕਿਹਾ ਬੀਬੀ ਤਰੀਸ਼ਾ ਉਹਨੇ ਕਿਹਾ ਨ ਗੁਣਿਓ ਇੱਸ਼ਾ ਤੁਸੀਂ ਕੀ ਪੂਰੀਆਂ ਕਰਨੀਆਂ ਇੱਸ਼ਾ ਪੂਰੀਆਂ ਕੀਤੀਆਂ ਮੇਰੀਆਂ ਮੇਰੇ ਸਾਈਂ ਨੇ ਸ਼ੇਰ-ਏ-ਪੰਜਾਬ ਨੇ ਜੇ ਇੱਕ ਕੰਮ ਕਰ ਸਕਦੇ ਤੇ ਕਰ ਦਿਓ ਮੇਰੀ ਮਰੀ ਨੂੰ ਇੱਥੇ ਇੰਗਲੈਂਡ ਚ ਨਾ ਦੱਬਿਓ ਮੈਨੂੰ ਉਥੇ ਭੇਜ ਦਿਓ ਜਿੱਥੇ ਮੇਰਾ ਸਰਦਾਰ ਪਿਆਰ ਕੋ ਸਤਨਾਮ ਆਪਾਂ ਕਿਹੜਾ ਰਹਿਣਾ ਏ ਮੇਲੇ ਆਏ ਮੇਲੇ ਕਿਸੇ ਦੀ ਡਿਊਟੀ ਕਥਾ ਦੀ ਲਾਦੀ ਕਿਸੇ ਦੀ ਕੀਰਤਨ ਦੀ ਲਾਦੀ ਕਿਸੇ ਨੂੰ ਹਲ ਪੰਜਾਲੀ ਫੜਾਤਾ ਚਲੇ ਜਾਣਾ ਆਪਾਂ ਬਾਪੂ ਕੋਲੇ ਬੈਠਾ ਸਤਿਗੁਰੂ ਵੇਖਣਦਿਆ ਵੀ ਕੀ ਕੀ ਕਰਦੇ ਮੇਰੇ ਪੁੱਤ ਆਖੋ ਸਤਨਾਮ ਧਿਆਨ ਦੇਣਾ ਦਰਦ ਮਾਲੀ ਤੁਰ ਗਿਆ ਛੱਡ ਕੇ ਬਾਗ ਸੁਨਾ ਉਜੜ ਗਈ ਗੁਲਜਾਰ ਵਾਲੀ ਪੰਜਾਂ ਦਰਿਆਵਾਂ ਦੇ ਮਰਨ ਮਗਰੋਂ ਤੇ ਲਈ ਕਿਸੇ ਨਾ ਸਾਰ ਰਹਿ ਗਈ ਲੜਕ ਦੀ ਕਿਲੇ ਦੀ ਕਾਂਦੇ ਉੱਤੇ ਰਤ ਪੀਣੀ ਤਲਵਾਰ ਜਾਬੀਆਂ ਦੀ ਉਹ ਤਾਜ ਸਿਰੋਂ ਦਲੀਪ ਦੇ ਨਹੀਂ ਲੱਥਾ ਤੇ ਲੱਥ ਗਈ ਦਸਤਕਾਰ ਤਹਾਡੇ ਚ ਕੋਈ ਸਰਪੰਚ ਬੈਠਾ ਹੋ ਵੀ ਰਐ ਐਮ ਐਲ ਏ ਮੈਂਬਰ ਉਹਦੀ ਮੋਰ ਗਵਾਜੀ ਤੇ ਉਹਦਾ ਮੁੱਲ ਕੋਈ ਨਹੀਂ ਸਰਪੰਚ ਦਾ ਮੁੱਲ ਉਹਦੀ ਮੋਰ ਆ ਨਾ ਅੱਜ ਪ੍ਰਮੁੱਖੋ ਸਾਡੇ ਬੱਚਿਆਂ ਦੇ ਸਿਰ ਤੋਂ ਊੜਾ ਤੇ ਜੂੜਾ ਗਵਾਚ ਗਿਆ ਕਾਨਵਿਟ ਸਕੂਲਾਂ ਨੇ ਊੜਾ ਖਤਮ ਕਰਤਾ ਤੇ ਸਾਡੇ ਪੰਜਾਬ ਨੇ ਜੂੜਾ ਸਿਰੋਤਾ ਜਦਲੀਪ ਦੇ ਇਹ ਚ ਵੀ ਰਾਜ ਸੀ ਥੋੜਾ ਜਿਹਾ ਤੁਹਾਡੇ ਸਮਸਤ ਰੱਖਾਂ ਜਦੋਂ ਇੰਗਲੈਂਡ ਲੈ ਗਈ ਸੀ ਨਾ ਗੋਰੇ ਦਲੀਪ ਨੂੰ ਉੱਥੇ ਇੱਕ ਘਟਨਾ ਵਾਪਰੀ ਜਿਹੜੇ ਕਾਲਜ ਦੇ ਵਿੱਚ ਸਕੂਲ 'ਚ ਪੜਦਾ ਸੀ ਨਾ ਦਲੀਪ ਉਸੇ ਸਕੂਲ ਦੇ ਵਿੱਚ ਪੜਦੀ ਸੀ ਰਾਣੀ ਵਿਕਟੋਰੀਆ ਉਹਦੀ ਬੇਟੀ ਇੰਗਲੈਂਡ ਦੀ ਰਾਣੀ ਦੀ ਧੀ ਉਸ ਬੱਚੀ ਨੂੰ ਬਾਕੀ ਸਾਰੇ ਗੋਰੇ ਮੋਨੇ ਤੇ ਇਹ ਨੌਜਵਾਨ ਸੀ ਕਿਉਂਕਿ ਇੱਕ ਪੰਜਾਬ ਦਾ ਪੁੱਤ ਸੀ ਸ਼ੇਰੇ ਪੰਜਾਬ ਦਾ ਜਿਹਦੇ ਘਰ ਚ ਬੰਦਗੀ ਹੋਈ ਹੋਵੇ ਨਾ ਹੁਣ ਤੁਸੀਂ ਜਿਹੜੀ ਜਗ੍ਹਾ ਦੇ ਉੱਤੇ ਕਥਾ ਕੀਰਤਨ ਇੱਥੇ ਮਹਾਪੁਰਖ ਕਿੰਨੇ ਸਾਲ ਬੈਠੇ ਤੇ ਅੱਜ ਵੀ ਉਹਨਾਂ ਦੀ ਸ਼ੋ ਮਹਿਸੂਸ ਹੁੰਦੀ ਕਿ ਨਹੀਂ ਆਖੋ ਸਤਨਾਮ ਭਾਈ ਸਾਹਿਬ ਨੇ ਇਤਨੇ ਕਰ ਦੇਣਗੇ ਮੈਂ ਵੀ ਉੱਥੇ 72 ਮਹਾਪੁਰਖ ਦਾ ਸਥਾਨ ਬੋਲੀ ਸਾਹਿਬ ਚਾਰ ਮੰਜੀਆਂ ਗੋਇੰਦਵਾਲ ਸਾਹਿਬ ਤੋਂ ਮਿਲੀਆਂ ਜਿੱਥੇ ਸਾਧੂ ਬੈੰਦੇ ਉੱਥੇ ਧਰਤੀ ਅਜੇ ਵੀ ਮੈਕ ਦੀ ਆਖੋ ਸਤਨਾਮ ਸੁਰਤਾਂ ਜੁੜਦੀਆਂ ਵਾ ਤੁਸੀਂ ਕਿੰਨੀ ਸੰਗਤ ਦਰਬਾਰ ਭਰਿਆ ਪਿਆਰੀ ਆ ਇਹੋ ਜੇ ਸਮੇਂ 'ਚ ਬੈੰਦਾ ਗੋਣ ਆਖੋ ਸਤਨਾਮ ਪਰ ਤੁਸੀਂ ਕਿੰਨੇ ਪਿਆਰ ਨਾਲ ਸਾਰੇ ਬੈਠੇ ਜੇ ਔਰ ਇਹ ਵੱਡੀ ਵੱਡੀ ਦਾਤ ਤਕੜੀ ਐ ਗੁਰਮਖੋ ਤੁਹਾਡੇ ਵਾਸਤੇ ਤੇ ਜਦੋਂ ਉਹ ਪੜਦਾ ਸੀ ਨਾ ਤੇ ਉਸ ਬੱਚੀ ਨੂੰ ਪੜ੍ਹਨੋ ਤੁਸੀਂ ਵੀ ਧਿਆਨ ਦਿਓ ਉਹਦੇ ਨਾਲ ਮੁਹੱਬਤ ਹੋ ਗਈ ਦਲੀਬ ਦੇ ਨਾਲ ਜਿਹੜਾ ਗਾਣਾ ਨਹੀਂ ਗਾਇਆ ਰੰਜੀਤ ਬਾਵੇ ਨੇ ਪਿੱਛੇ ਜੇ ਉਹ ਬੜੀ ਡੂੰਗੀ ਗੱਲ ਆ ਇਹੀ ਆਉ ਉਹਨੂੰ ਜਦੋਂ ਮੁਹੱਬਤ ਹੋਈ ਤੇ ਇਸ ਗੱਲ ਦਾ ਪਤਾ ਜਦੋਂ ਗੋਰਿਆਂ ਦੇ ਸੀਨੀਅਰ ਅਫਸਰ ਨੂੰ ਲੱਗਾ ਨਾ ਖਤਰਾ ਪੈਦਾ ਹੋ ਗਿਆ ਕਹਿੰਦਾ ਵੀ ਇਹਨਾਂ ਦਾ ਰਾਜ 1,45,000 ਮਰੱਬਾ ਮੀਲ ਹੈ ਚਾਰ ਸਟੇਟਾਂ ਸੀ ਇਹਨਾਂ ਦੀਆਂ ਲਾਹੌਰ ਪਿਸ਼ਔਰ ਮਲਤਾਨ ਤੇ ਪਿਸ਼ਾਵਰ ਇਹਨਾਂ ਦਾ ਰਾਜ ਬੜੇ ਤਕੜਿਆ ਹੋ ਗਿਆ ਉਹ ਕਹਿੰਦਾ ਅਸੀਂ ਖਤਮ ਕੀਤਾ ਆਖੋਏ ਗੁਰ ਤੇ ਕਹਿੰਦਾ ਇਹ ਕੀ ਖੇਡ ਵਰਤ ਗਈ ਕੱਲੀ-ਕੱਲੀ ਬੇਟੀ ਰਾਣੀ ਵਿਕਟੋਰੀਆ ਦੀ ਤੇ ਜਿੰਨੇ ਪਸੰਦ ਵੀ ਕਿਨੂੰ ਕੀਤਾ ਕਵਰ ਦਲੀਪ ਨੂੰ ਉਹ ਅੰਦਰ ਖਾਤੇ ਮੀਟਿੰਗ ਕਰਕੇ ਕਹਿੰਦੇ ਵੀ ਜੇ ਇਹ ਨਾਲ ਵਿਆਹ ਕਰਾ ਗਈ ਤੇ ਇੰਗਲੈਂਡ ਦਾ ਰਾਜਾ ਕੌਣ ਉਪਰਾਂ ਆਖੋ ਸਾਧ ਸੰਧੀ ਉਹਨੇ ਤਾਈਆਂ ਗਾਇਆ ਸੀ ਨਾ ਵੀ ਐਤ ਕੀ ਦਲੀਵ ਸਿਆਂ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ ਤੇ ਤੁਸੀਂ ਜਦੋਂ ਜਾਓਗੇ ਉੱਥੇ ਉਹ ਕਵਰ ਵੀ ਬਣੀ ਦਲੀਵ ਅੱਜ ਵੀ ਢਾਡੀ ਰਗੀ ਉੱਥੇ ਸ਼ੇਰ ਪੜ ਕੇ ਆਉਂਦੇ ਕੋਈ ਨਾ ਕੋਈ ਜਿਹੜੇ ਜਾਂਦੇ ਆ ਤੇ ਉਸ ਚੀਜ਼ ਦਾ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਵੀ ਉਹਨਾਂ ਫਿਰ ਬੱਚੀ ਦੀ ਸੈਣੋ ਧਿਆਨ ਦਿਓ ਤੁਸੀਂ ਅੱਜ ਪੰਜਾਬ ਖਤਰੇ 'ਚ ਆ ਸਾਡੀਆਂ ਖੋਧੀਆਂ ਧੀਆਂ ਪੈਣਾ ਜਦੋਂ ਰਿਸ਼ਤਾ ਹੁੰਦਾ ਤੇ ਕਹਿੰਦੀਆਂ ਵੀ ਮੁੰਡਾ ਪਸੰਦ ਕੋਠੀ ਪਸੰਦ ਗੱਡੀ ਪਸੰਦ ਪਰ ਮੁੰਡੇ ਦੀ ਦਾੜ੍ਹੀ ਨਹੀਂ ਪਸੰਦ ਲੈ ਕਰ ਲੋ ਗੱਲ ਤੇ ਮੈਂ ਕਹਿਣਾ ਨਾ ਭੈਣੇ ਫਿਰ ਇਦਾਂ ਕਰ ਜੇ ਤੈਨੂੰ ਦਾੜ੍ਹੀ ਪਸੰਦ ਨਹੀਂ ਜੂੜਾ ਪਸੰਦ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਲਾਵਾ ਲੈਣ ਕੀ ਲੈਣਾ ਇਹ ਦੇ ਜਾਓ ਕਿਸੇ ਦਫਾ ਜੋ ਥਾਂ ਤੇ ਪੀਰ ਪੂਰ ਦੇ ਜਾਂ ਕਿਤੇ ਆਪਣੇ ਚਰਚ ਦੇ ਵਿੱਚ ਕਿਤੇ ਹੋਰ ਕਿਤੇ ਚੱਲ ਜਾਓ ਕਿਉਂਕਿ ਜਿਸ ਗੁਰੂ ਨਾਲ ਤੁਸੀਂ ਇਹ ਸ਼ਰਤ ਰੱਖੀ ਵੀ ਮੈਨੂੰ ਪਾਗ ਵਾਲਾ ਦਾੜ੍ਹੀ ਵਾਲਾ ਪਸੰਦ ਨਹੀਂ ਜਦੋਂ ਤੁਹਾਡਾ ਆਨੰਦ ਕਾਰਜ ਹੋਊਗਾ ਤੇ ਗ੍ਰੰਥੀ ਤੁਹਾਡੇ ਆਨੰਦ ਕਾਰਜ 'ਚ ਜਦੋਂ ਅਰਦਾਸ ਕਰੂਗਾ ਤੇ ਗ੍ਰੰਥੀ ਆਟੋਮੈਟਿਕ ਹੀ ਕਹੂਗਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚਿਰਾਏ ਗਏ ਉਦੋਂ ਆਪਾਂ ਸੁੱਤੇ ਹੁੰਨੇ ਆਂ ਆਪਾਂ ਅਰਦਾਸ ਚ ਸੁੱਤੇ ਹੁੰਨੇ ਆ ਆਪਾਂ ਪਤਾ ਕਦੋਂ ਜਾਗੀ ਦਾ ਜਦੋਂ ਗ੍ਰੰਥੀ ਇੱਥੇ ਪਹੁੰਚਦਾ ਨਮਾਣਿਆਂ ਦੇ ਮਾਨ ਮਤਾਣਿਆਂ ਦੇ ਤਾਣ ਜਿੱਥੇ ਸਾਡਾ ਨਾਮ ਬੋਲਣਾ ਹੁੰਦਾ ਆਖੋ ਸਤਨਾਮ ਉੱਥੇ ਨਿਗਾਹ ਰੱਖਦੇ ਬਾਬੇ ਜੀ ਵੀ ਜੇ ਕਿਤੇ ਭੋਰਾ ਵੀ ਗਲਤ ਨਾ ਹੋਇਆ ਤੇ ਬਾਬਾ ਟਾਲਣਾ ਬਾਬਾ ਨਾ ਹੀ ਗਲਤ ਬੋਲ ਗਿਆ ਕੋਈ ਉਹ ਤੇ ਗਲਤ ਬੋਲ ਜੂ ਉਹਨੂੰ ਨਹੀਂ ਭੁੱਲਦਾ ਬਾਬੂ ਨੂੰ ਬੇਣ ਬੋਲਿਆ ਆਹਾ ਤੇ ਮੈਂ ਕਿਹਾ ਭੈਣੇ ਜਦੋਂ ਇੱਥੇ ਅਰਦਾਸ ਹੋਈ ਤੇ ਤੂੰ ਉਹ ਸਰਦਾਰ ਚ ਕਿਦਾਂ ਸ਼ਾਮਲ ਹੋ ਜੇਂਗੀ ਜੇ ਸਰਦਾਰਸ ਵਿੱਚ ਰੰਭਤਾ ਹੋਣ ਦੀ ਹੈ ਪੰਜਾਂ ਪਿਆਰਿਆਂ ਚੌਹਾਂ ਤੇ ਸਹਿਬਜ਼ਾਦਿਆਂ ਨੂੰ ਫਤਿਹਗੜ ਕੀ ਆਖਿਆ ਸੀ ਕਹਿੰਦੇ ਸੂਬਾ ਕਹਿੰਦਾ ਕਾਕਾ ਪੱਗ ਲਾਓ ਤੁਹਾਡੇ ਸਿਰ ਤੇ ਜਿਹੜੀ ਕਲਗੀ ਵੀ ਨੂੰ ਚੁਬਦੀ ਹੈ ਇਹ ਚੋਂ ਬੋ ਆਉਂਦੀ ਰਾਜ ਦੀ ਇਹ ਤਾਰਕੇ ਤੇ ਸਜਦਾ ਕਰੋ ਤੇ ਬਾਬਾ ਫਤਿਹ ਸਿੰਘ ਸਾਹਿਬ ਕਹਿੰਦੇ ਓਏ ਬਹਿ ਜਾ ਬਹਿ ਜਾ ਚੁੱਪ ਕਰਕੇ ਸ਼ੁਕਰ ਕਰ ਸਾਡੇ ਹੱਥ ਵੱਜਿਆ ਨਹੀਂ ਤੇ ਤਾਜ ਤੇਰਾ ਵੀ ਉੱਡ ਜਾਣਾ ਸੀ ਵੇਖੋ ਉਮਰ ਕਿੰਨੀ ਜਜ਼ਬਾ ਕਿੱਡਾ ਤਕੜਾ ਅੱਜ ਅਗਲਿਆਂ ਨੇ ਜਜ਼ਬਾ ਹੀ ਖਤਮ ਕਰਤਾ 40 ਸਾਲ ਪਹਿਲਾਂ ਇੱਕ ਗੰਦ ਪੰਜਾਬ ਦੀ ਧਰਤੀ ਤੇ ਆਇਆ ਸੀ ਉਹਨੂੰ ਸਿੰਘਾਂ ਨੇ ਸੋਦਾ ਲਾਇਆ ਤੇ ਸਰਕਾਰ ਨੇ ਅੱਜ ਫੇਰ ਉਹ ਦਲਜੀਤ ਸਾਨ ਦੇ ਰਹੀਂ ਉਹਨੂੰ ਜਿੰਦਾ ਕਰਤਾ ਜਿੰਨੇ ਟਰੈਕਟਰ ਜਿੰਨੇ ਮੋਬਾਈਲ ਜਿੰਨੀਆਂ ਗੱਡੀਆਂ ਚ ਉਹ ਫੇਰ ਦੁਬਾਰਾ ਜਿੰਦਾ ਹੋ ਗਿਆ ਤੇ ਸਾਡੇ ਕਥਾ ਕੀਰਤਨ ਕਿਹਨੂੰ ਸੁਣਾਵਾਂਗੇ ਵੀ ਐਡੀ ਵੱਡੀ ਪਾਲਿਸੀ ਹੈ ਸੈਂਟਰ ਦੀ ਵੀ ਇਹ ਪੰਜਾਬ ਦੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰ ਦਿਓ ਇਹਨਾਂ ਨੂੰ ਨਸ਼ਿਆਂ ਪਤਿਆਂ ਤੇ ਗੰਦੇ ਕੰਮਾਂ 'ਚ ਪਾ ਦਿਓ ਵੀ ਕੋਈ ਸਿਰ ਚੁੱਕਣ ਜੋਗਾ ਗੌਰ ਕਰਿਆ ਕਰੋ ਇਹਨਾਂ ਚੀਜ਼ਾਂ ਬਦਲੇ 40 ਸਾਲ ਪਹਿਲਾਂ ਜੋ ਉਹਨੇ ਗੰਦ ਗਾਇਆ ਨਹੀਂ ਸੀ ਆਉਣ ਵਾਲੀ ਪੀੜੀ ਨੂੰ ਪਤਾ ਵੀ ਕੌਣ ਆਉ ਪਰ ਐਸ ਵੇਲੇ ਨਿੱਕੇ ਨਿੱਕੇ ਬੱਚਿਆਂ ਨੂੰ ਪਤਾ ਲੱਗ ਗਿਆ ਵੀ ਉਹ ਕੌਣ ਸੀ ਕਲਕਲਾ ਗਾਣਾ ਦੁਬਾਰਾ ਗਾਤਾ ਆਖੋ ਸਤਨਾਮ ਜ਼ਮੀਂਦਾਰ ਨੇ ਫਸਲ ਪੀਜੀ ਹੋਵੇ ਤੇ ਜੇ ਚੰਗੀ ਗੜੇ ਮਾਰੀ ਹੋ ਜੇ ਤੇ ਜ਼ਮੀਂਦਾਰ ਰੋਊਗਾ ਹੀ ਅਸੀਂ ਰੋ ਰਹੇ ਅੱਜ ਸਾਡੇ ਕਥਾਵਾਚਕ ਬੁੱਢੇ ਹੋ ਗਿਆ ਪ੍ਰਬੰਧਕ ਵਿਚਾਰੇ ਰੁਪਈਆ ਰੁਪਈਆ ਇਕੱਠਾ ਕਰਕੇ ਲੰਗਰ ਦਾ ਪ੍ਰਬੰਧ ਕੀਤਾ ਬਲਾਰੇ ਸੱਦੇ ਤੇ ਜਦੋਂ ਸਾਡੇ ਘਰ ਚ ਕੀ ਵੜ ਗਿਆ ਸਾਡੇ ਮੋਬਾਈਲ ਚ ਕੀਰਤਨ ਸੁਣਦਾ ਕੋਈ ਇੰਨੀ ਕੀ ਨੀ ਕੀ ਗੱਲ ਗਾਈਡਨਸ ਆ ਸਾਡੀ ਪੈਲਸ ਵਿੱਚ 18 ਘੰਟੇ ਡਾਂਸਰ ਨੱਚਦੀ ਆ ਇਹ ਆਖਿਓ ਕੋਈ ਬੀਬੀ ਬੰਦਾ ਕੁਰਸੀ ਤੋਂ ਹਿੱਲ ਜੇ ਤੇ ਜਿੱਥੇ ਗੁਰਮਤ ਦਾ ਸਮਾਗਮ ਹੁੰਦਾ ਤੁਹਾਡਾ ਭਲਾ ਹੋਵੇ ਤੁਸੀਂ ਸਾਰੇ ਬੈਠੇ ਰਹੇ ਨੇ ਤੇ ਬਾਬੇ ਰਹਿ ਜਾਂਦੇ ਆਖੋ ਸਤਨਾਮ ਅੱਜ ਲੋੜ ਜਾਗਣ ਦੀ ਹੁਲਾਰਾ ਦੇਣਾ ਚਾਹੀਦਾ ਏ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕਵਰ ਦਲੀਪ ਦੇ ਨਾਲ ਉਹ ਬੇਟੀ ਮੁਹੱਬਤ ਕਰਦੀ ਹੈ ਤੇ ਜੇ ਇਹਨਾਂ ਦਾ ਪਿਆਰ ਸ੍ਰੀ ਚੜ੍ਹਿਆ ਤੇ ਸਿੱਖ ਰਾਜ ਦੁਬਾਰਾ ਆਵੇਗਾ ਇੰਗਲੈਂਡ ਤੇ ਰਾਜ ਹੋ ਜਾਣਾ ਅੱਜ ਵੀ ਮਾਰੇ ਦੀ ਕਿਰਪਾ ਉਧਰ ਜਾਦੀ ਆਖੋ ਸਤਨਾਵ ਇੰਗਲੈਂਡ ਕੈਨੇਡਾ ਅਮਰੀਕਾ ਨਿਊਜ਼ੀਲੈਂਡ ਦੀ ਕੈਬਨਟ ਵਿੱਚ ਜਦੋਂ ਪੰਜ ਸਰਦਾਰ ਬੈੰਦੇ ਨਹੀਂ ਮੀਟਿੰਗ ਨਹੀਂ ਹੁੰਦੀ ਆਖੋ ਵੈਗਰ ਐਡਾ ਗੁਰੂ ਸਾਹਿਬ ਦੇ ਖਾਲਸੇ ਨੂੰ ਮਾਣ ਬਖਸ਼ਿਆ ਅੱਜ ਵੀ ਮਾਰੇ ਨੇ ਪੂਰੇ ਵਰਲਡ ਤੇ ਨਿਸ਼ਾਨ ਸਾਹਿਬ ਚੋਂ ਲਗਿਆ ਬਾਬਾ ਫਤਿਹ ਸਿੰਘ ਸਾਹਿਬ ਕਹਿੰਦੇ ਤਾਜ ਨਹੀਂ ਲੈਣਾ ਤੂੰ ਲਾਲਾ ਸਾਡਾ ਸਿਰ ਲੈ ਸਕਦਾ ਤਾਜ ਨਹੀਂ ਲੈਣਾ ਜੂੜਾ ਨਹੀਂ ਲੈਣਾ ਊੜਾ ਨਹੀਂ ਵਾਕਏ ਸਹਿਬਜ਼ਾਦਿਆਂ ਦੇ ਜਦੋਂ ਫਤਵਾ ਜਾਰੀ ਹੋਇਆ ਭੀ ਇਹਨਾਂ ਨੂੰ ਨੀਆਂ ਚ ਚਿਣੋ ਜੇ ਫੇਰ ਵੀ ਨਾ ਮਰੇ ਤੇ ਸਾਰ ਅੱਗਾ ਵੜ ਦਿਓ ਤੇ ਬਾਬਾ ਫਰੀਦ ਸਿੰਘ ਆ ਸੇਦੇ ਸੂਬਾ ਕਿਹਦਾ ਹਸਦਾ ਕੀ ਪੁੱਤ ਤੇਰੀ ਮਾਂ ਵੀ ਨਹੀਂ ਰਹੀ ਤੇਰਾ ਪਿਓ ਵੀ ਨਹੀਂ ਰਿਹਾ ਤੇਰੇ ਭਰਾ ਚਮਕੌਰ ਸ਼ਹੀਦ ਹੋ ਗਿਆ ਤੁਹਾਡੇ ਤੇ ਖੱਫਣ ਨਹੀਂ ਪਾਉਣਾ ਕਿਸੇ ਨੇ ਨਾ ਤੁਹਾਡੀਆਂ ਬੋਟੀਆਂ ਚੁੱਕਣੀਆਂ ਏ ਤੇ ਬਾਬਾ ਜੋਰਾਵਰ ਸਿੰਘ ਨੇ ਆਖਿਆ ਸੀ ਕੋਈ ਨਹੀਂ ਨਾ ਚੁੱਕੇ ਕੋਈ ਸਾਡੇ ਸਰੀਰ ਇੱਕ ਦਿਨ ਸਾਰਿਆਂ ਨੇ ਮਰ ਜਾਣਾ ਨਹੀਂ ਰਹਿਣਾ ਆਪਾਂ ਪਿਆਰਿਓ ਸਿਵੇ ਬਦ ਜਾਣੇ ਜੇ ਪਰ ਤੂੰ ਮਿੰਤੀ ਕਰ ਲਈ ਜਿੱਡੀ ਉੱਚੀ ਸਾਡੀਆਂ ਬੋਟੀਆਂ ਉਡਣੀਆਂ ਓੜਿਓੜੇ ਨਿਸ਼ਾਨ ਸਹਬ ਚੁੱਲਣੇ ਆਖੋ ਸਤਨਾਮ ਅੱਜ ਝੁਲ ਦੇਖ ਨਹੀਂ ਇਹ ਉਹਨਾਂ ਦੀ ਦਾਤ ਜੇ ਸਾਡਾ ਖੂਨ ਠੰਡਾ ਕਰ ਦੇਣ ਲੱਗੇ ਅਗਲੇ ਆ ਤੇ ਸ਼ੁਕਰ ਕਰੋ ਤੁਸੀਂ ਥੋੜਾ ਜਿਹਾ ਢਾਡੀ ਰਾਗੀ ਤੇ ਕਥਾਵਾਜਕ ਸੁਣਦੇ ਮੜਾ ਜਾ ਹੁਲਾਰਾ ਮਿਲਣਦਿਆ ਨਹੀਂ ਤੇ ਓਖਾ ਹੀ ਆ ਹੁਣ ਤੁਸੀਂ ਚਲੋ ਦਾਸ ਗਰੀਬ ਆਇਆ ਤੁਹਾਡੇ ਕੋ ਤੁਹਾਡੇ ਚਿਹਰੇ ਦੱਸਦੇ ਆ ਵੀ ਕੁਝ ਨਾ ਕੁਝ ਸੁਣਨ ਨੂੰ ਮਿਲਿਆ ਹੀ ਆ ਕੋਈ ਜੋਰ ਲਾਇਆ ਤੇ ਕਹਿੰਦੇ ਨਾ ਵੀ ਜੇ ਕੋਈ ਵਿਚਾਰਾ ਸੌਜੀ ਲੈ ਕੇ ਪਿੰਡ ਚ ਜਾਊ ਜੇ 100 ਘਰ ਆ ਦੋ ਤਿੰਨ ਚਾਰ ਖਰੀਦਣ ਗਈ ਆ ਖੋਵੇਗਾ ਤੇ ਜੀ ਉਹ ਲਜਾਣੀ ਵੀ